ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਬਾਬਾ ਸਾਹਿਬ ਕੇ ਸਨਮਾਨ ਮੇ
Begampura Tiger Force ਮੈਦਾਨ ਮੇ!
ਬਾਬਾ ਸਾਹਿਬ ਕੇ ਸਨਮਾਨ ਮੇ
Begampura Tiger Force ਮੈਦਾਨ ਮੇ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਥੋੜਾ ਗਰਮ ਹੋ ਗਿਆ ਉਹ ਫੋਨ। ਓ ਯਾਰ, ਉਹਦੀ ਭੈਣ ਨੂੰ।
ਸਾਥੀਓ, ਅੱਜ Begampura Tiger Force ਦੀ ਕੌਮੀ ਬਾਡੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੌਮੀ ਚੇਅਰਮੈਨ ਬਿੱਲਾ ਦੇਵਾ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਰ ਜੀ, ਕੌਮੀ ਵਾਈਸ ਚੇਅਰਮੈਨ ਲਵਲੀ ਪੰਡੋਰੀ ਰੁਕਮਾਨ ਜੀ, ਇਹਨਾਂ ਸਾਰੇ ਕੌਮੀ ਜਨਰਲ ਸੈਕਟਰੀ ਅਵਤਾਰ ਬੱਬੂ ਪੰਨੂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ Begampura Tiger Force ਵੱਲੋਂ ਬੱਸ ਸਟੈਂਡ ਹੁਸ਼ਿਆਰਪੁਰ ਵਿਖੇ ਗੁਰਪਤਵੰਤ ਸਿੰਘ ਪੰਨੂ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਸਾਂਝੇ ਤੌਰ ਤੇ ਪੁਤਲਾ ਫੂਕਿਆ ਗਿਆ। ਪਿਛਲੇ ਦਿਨੀਂ ਨੂਰਪੁਰ ਜੱਟਾਂ ਵਿਖੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨਾਲ ਜੋ ਗੁਰਪਤਵੰਤ ਸਿੰਘ ਪੰਨੂ ਦੇ ਕਹਿਣ ਤੇ ਬੇਅਦਬੀ ਕੀਤੀ ਗਈ, ਉਹਦੇ ਖਿਲਾਫ ਵਿੱਚ ਅੱਜ Begampura Tiger Force ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸਰਕਾਰ ਦੀ ਔਰ ਪੰਜਾਬ ਪੁਲਿਸ ਦੀ ਨਾਕਾਮੀ ਆ ਕਿ ਇੰਨੀਆਂ ਬੇਅਦਬੀਆਂ ਹੋ ਰਹੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨਾਲ, ਅਜੇ ਤੱਕ ਵੀ ਕੋਈ ਜਿਹੜਾ ਸ਼ਰਾਰਤ ਕਰਨ ਵਾਲਾ ਜਿਹੜਾ ਹੈਗਾ ਆ ਸ਼ਰਾਰਤੀ ਅਸਲੀ ਦੋਸ਼ੀ, ਉਹਨੂੰ ਫੜ ਨਹੀਂ ਪਾਈ। ਔਰ ਗੁਰਪਤਵੰਤ ਸਿੰਘ ਪੰਨੂ ਬਾਹਰ ਜਾਂ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਪੀਆਰ ਲੈ ਕੇ ਬੈਠਾ ਆ, ਉਹ ਇੱਕ ਭਾਰਤ ਦੇ ਸੰਵਿਧਾਨ ਨਿਰਮਾਤਾ ਨੂੰ ਸਿੱਧੇ ਤੌਰ ਤੇ ਚੈਲੰਜ ਕਰ ਰਿਹਾ ਕਿ ਮੋਦੀ ਸਰਕਾਰ ਸੁੱਤੀ ਪਈ ਆ, ਕਿ ਪੰਜਾਬ ਸਰਕਾਰ ਸੁੱਤੀ ਪਈ ਆ, ਸਾਡੀਆਂ ਏਜੰਸੀਆਂ ਸੁੱਤੀਆਂ ਪਈਆਂ, ਉਹਨੂੰ ਲਿਆਓ ਚੱਕ ਕੇ ਪੰਜਾਬ ਦੇ ਵਿੱਚ, ਉਹਨੂੰ ਲਿਆ ਕੇ ਸਜ਼ਾ ਦਿਓ। ਇਹ ਕਿਹਨੇ ਕਰਨਾ? ਇਹ ਭਾਰਤ ਦੀ ਸਰਕਾਰ ਨੇ ਕਰਨਾ। ਇਹ ਤੋਂ ਪਤਾ ਲੱਗਦਾ ਕਿ ਮੋਦੀ ਦੀ ਕੀ ਮਾਨਸਿਕਤਾ ਤੇ ਪੰਜਾਬ ਸਰਕਾਰ ਦੀ ਕੀ ਮਾਨਸਿਕਤਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ, ਜਿਨ੍ਹਾਂ ਦੀ ਸੰਵਿਧਾਨ ਦੀ ਬਦੌਲਤ ਅੱਜ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਮੋਦੀ ਸਹੁੰ ਚੁੱਕਦਾ, ਰਾਸ਼ਟਰਪਤੀ ਜੋ ਦਲਿਤ ਆ, ਔਰ ਉਸ ਤੋਂ ਬਾਅਦ ਜੋ ਪਹਿਲੀ ਪ੍ਰਧਾਨ ਮੰਤਰੀ ਬਣੀ ਸੀਗੀ ਇੰਦਰਾ ਗਾਂਧੀ, ਉਹ ਵੀ ਭਾਰਤੀ ਸੰਵਿਧਾਨ ਦੀ ਬਦੌਲਤ ਬਣੀ ਸੀ। ਪਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੋਦੀ ਸਰਕਾਰ ਔਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂਆਂ ਨੂੰ ਬਚਾਉਣ ਦੇ ਵਿੱਚ, ਉਹਨਾਂ ਦੀ ਰੱਖਿਆ ਕਰਨ ਵਿੱਚ ਜਿਹੜੀ ਅਸਫਲ ਰਹੀ ਆ। ਆਪਾਂ ਆਪਣੇ ਸਮਾਜ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਇਹ ਸਖਤ ਸ਼ਬਦਾਂ ਵਿੱਚ ਕਹਿ ਦੇਣਾ ਚਾਹੁੰਦੇ ਹਾਂ, ਜੇਕਰ ਉਹਨਾਂ ਦੇ ਕੋਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂਆਂ ਦੀ ਰੱਖਿਆ ਨਹੀਂ ਹੁੰਦੀ, ਉਹ ਸ਼ਰੇਆਮ ਮੀਡੀਆ ਦੇ ਵਿੱਚ ਆ ਕੇ ਕਹਿ ਦੇਵੇ, ਇਹ ਸਮਾਜ ਆਪ ਹੀ ਦੇਖ ਲਵੇ ਵੀ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਜੈ ਗੁਰਦੇਵ, ਧੰਨਵਾਦ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। Begampura Tiger Force ਪੰਜਾਬ ਪ੍ਰਧਾਨ ਜੰਗਲ ਸਰੋਆ। ਅੱਜ ਸਰਕਾਰਾਂ ਦੀਆਂ ਨਾਕਾਮੀਆਂ ਦੀਆਂ ਗੱਲਾਂ ਅਸੀਂ ਤੁਹਾਡੇ ਰੂਬਰੂ ਆਪਣੇ ਸਮਾਜ ਦੇ ਰੂਬਰੂ ਕਰਨ ਲੱਗਾ, ਕਿਉਂਕਿ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਜਿਹੜਾ ਆ ਉਹ ਗਰੀਬ ਕੁਨਬੇ ਦੀ ਆਵਾਜ਼ ਜਿਹੜੀ ਆ ਪ੍ਰਸ਼ਾਸਨ ਤੱਕ ਔਰ ਜਨਤਾ ਤੱਕ ਜਾਂਦੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਦੇਸ਼ ਦਾ ਮਾਹੌਲ, ਪੰਜਾਬ ਦਾ ਮਾਹੌਲ ਕਿੱਦਾਂ ਖਰਾਬ ਕਰਦੀ ਪਈ ਆ। ਦੇਖੋ, ਇੱਕ ਪਾਸੇ ਸਰਕਾਰ ਇਹੀ ਆ, ਸਰਕਾਰ ਇਹ ਕਹਿ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ। ਉਹ ਕਿੱਦਾਂ ਨਸ਼ਿਆਂ ਦੇ ਵਿਰੁੱਧ ਯੁੱਧ ਹੋ ਜਾਊਗਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦੋ ਪੈਗ ਲਾਏ ਤੋਂ ਬਿਨਾਂ ਉਹਦੀਆਂ ਅੱਖਾਂ ਨਹੀਂ ਖੁੱਲਦੀਆਂ, ਤੇ ਉਹ ਕਿੱਦਾਂ ਆਵਾਜ਼ ਦੇ ਸਕਦਾ ਕਿ ਅਸੀਂ ਜਿਹੜਾ ਪੰਜਾਬ ਆ ਨਸ਼ਾ ਮੁਕਤ ਕਰਾਂਗੇ? ਅਸੀਂ ਕਿੱਦਾਂ ਪੰਜਾਬ ਦੀ ਜਵਾਨੀ ਬਚਾ ਪਾਵਾਂਗੇ? ਅਸੀਂ ਕਿੱਦਾਂ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਸਹੀ ਕਰ ਪਾਵਾਂਗੇ? ਇਹ ਜਿਹੜੀ ਜਨਤਾ ਆ, ਜਨਤਾ ਸਭ ਕੁਝ ਜਾਣਦੀ ਆ, ਪਰ ਮੈਨੂੰ ਪਤਾ ਨਹੀਂ ਕਿਉਂ ਭੋਲੀ ਔਰ ਅੱਖਾਂ ਬੰਦ ਕਰਕੇ ਬੈਠੀ ਹੈ ਕਿ ਪੰਜਾਬ ਦਾ ਜਿਹੜਾ ਸਾਰਾ ਕੁਝ ਲੁੱਟਿਆ ਜਾ ਰਿਹਾ, ਜਵਾਨੀ ਲੁੱਟੀ ਜਾ ਰਹੀ ਆ, ਪੈਸਾ ਲੁੱਟ ਕੇ ਦਿੱਲੀ ਜਾ ਰਿਹਾ ਆ ਔਰ ਪੰਜਾਬ ਦੇ ਉੱਤੇ ਰਾਜ ਕੌਣ ਕਰ ਰਿਹਾ? ਦਿੱਲੀ ਵਾਲੇ ਕਰ ਰਹੇ ਆ। ਇੱਥੇ ਛੋਟੀਆਂ ਛੋਟੀਆਂ ਜਿਹੜੀਆਂ ਇੱਕ ਚੇਅਰਮੈਨੀ ਦੇ ਉੱਪਰ ਜਿਹੜਾ ਹੁਕਮ ਦੇਣ ਵਾਲਾ ਉਹ ਵੀ ਦਿੱਲੀ ਤੋਂ ਆ ਕੇ ਬੈਠਾ ਆ। ਤੇ ਸਾਡਾ ਪੰਜਾਬ ਦਾ ਜਿਹੜਾ ਜਵਾਨੀ ਆ, ਪੰਜਾਬ ਦਾ ਜਿਹੜਾ ਗੁਣ ਆ, ਪੰਜਾਬ ਦੀ ਐਜੂਕੇਸ਼ਨ ਆ, ਉਹ ਕਿੱਥੇ ਆ? ਪੰਜਾਬ ਦੇ ਪੜ੍ਹੇ ਲਿਖੇ ਲੋਕ ਕਿੱਥੇ ਆ? ਉਹ ਨਹੀਂ ਫੈਸਲੇ ਲੈ ਸਕਦੇ। ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਅਸੀਂ ਅੱਜ ਜਿਹੜਾ ਪੁਤਲਾ ਫੂਕਿਆ Begampura Tiger Force ਤੋਂ, ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਆ ਪਹੁੰਚੀ ਹੋਈ ਆ। ਮੈਂ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ, ਬੁੱਤ ਦੇ ਨਾਲ ਆਏ ਦਿਨ ਜਿਹੜੀ ਛੇੜਛਾੜ ਕੀਤੀ ਜਾ ਰਹੀ ਆ। ਇੱਕ ਅਮਰੀਕਾ ਦੇ ਵਿੱਚ ਬੈਠਾ ਬੰਦਾ ਜਿਹਨੂੰ ਅਸੀਂ ਟੈਰਰਿਸਟ ਵੀ ਕਿਹਾ ਜਾਂਦਾ, ਆਤੰਕਵਾਦੀ ਵੀ ਕਿਹਾ ਜਾ ਰਿਹਾ, ਜੇ ਅਸੀਂ ਪਾਕਿਸਤਾਨੀ ਨੂੰ ਆਤੰਕਵਾਦੀ ਕਹਿ ਸਕਦੇ ਹਾਂ ਤੇ ਉਹਨੂੰ ਕਿਉਂ ਨਹੀਂ ਆਤੰਕਵਾਦੀ ਕਿਹਾ ਜਾ ਸਕਦਾ? ਜੇ ਖਾਲਿਸਤਾਨ ਬਣਾਉਣਾ ਆ ਤੇ ਕਿਸੇ ਦੀਆਂ ਭਾਵਨਾ ਨੂੰ ਠੇਸ ਪਹੁੰਚਾ ਕੇ ਖਾਲਿਸਤਾਨ ਬਣਾਉਣਾ? ਖਾਲਿਸਤਾਨ ਏਦਾਂ ਨਹੀਂ ਬਣਨਾ। ਖਾਲਿਸਤਾਨ ਬਣਨਾ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ, ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਉਹਨਾਂ ਦੇ ਕਹਿਣ ਦਾ ਮਤਲਬ ਖੰਡਾ ਵੀ ਰੱਖੋ। ਜੇ ਭਾਰਤੀ ਸੰਵਿਧਾਨ ਚੇਂਜ ਹੋ ਗਿਆ ਨਾ, ਸਾਡੇ ਪੱਲੇ ਕੁਝ ਵੀ ਨਹੀਂ ਰਹਿਣਾ। ਤੁਸੀਂ ਕੋਸਣਾ ਆ ਔਰ ਇਸ ਚੀਜ਼ ਨੂੰ ਫੇਰ ਦੁਬਾਰਾ ਲੜਨਾ ਹੈ ਕਿ ਸਾਡਾ ਉਹੀ ਸੰਵਿਧਾਨ ਜਿਹੜਾ ਦੁਬਾਰਾ ਲਾਗੂ ਹੋਵੇ। ਇਸ ਕਰਕੇ ਮੈਂ ਪੰਜਾਬ ਗੌਰਮੈਂਟ ਨੂੰ ਜਿਹੜੀ ਆ ਉਹਦਾ ਪੁਤਲਾ ਸਾੜ ਕੇ ਅਸੀਂ ਇਹ ਲੋਕਾਂ ਦੇ ਵਿੱਚ ਜ਼ਾਹਿਰ ਕੀਤਾ ਕਿ ਇਹ ਸਰਕਾਰ ਨਿਕੰਮੀ ਆ, ਇਹਨੂੰ ਬਦਲਣਾ ਜ਼ਰੂਰੀ ਆ। ਉਹ ਸਰਕਾਰ ਲਿਆਓ ਜਿਹੜੀ ਤੁਹਾਡੇ ਪੰਜਾਬ ਦੇ ਪਾਣੀ ਦੀ ਰੱਖਿਆ ਕਰ ਸਕੇ, ਸਾਡੇ ਬੱਚਿਆਂ ਦੀ ਪੜ੍ਹਾਈ ਦੀ, ਐਜੂਕੇਸ਼ਨ ਦੀ ਰੱਖਿਆ ਕਰ ਸਕੇ, ਹੈਲਥ ਦੀ ਰੱਖਿਆ ਕਰ ਸਕੇ। ਸਭ ਤੋਂ ਵੱਡਾ ਸਰੀਰ ਜਿਹੜਾ ਸਾਡਾ ਸਰੀਰ ਦੋਸਤ ਵਾ। ਜਦੋਂ ਸਾਡਾ ਸਰੀਰ ਬਿਮਾਰ ਹੋ ਜਾਂਦਾ, ਅਸੀਂ ਹਸਪੀਟਲ ਜਾਂਦੇ ਹਾਂ। ਹਸਪੀਟਲ ਦੇ ਵਿੱਚ ਤਾਂ ਹੈਲਥ ਦਾ ਕੋਈ ਇਲਾਜ ਹੀ ਹੈ ਨਹੀਂ ਵਧੀਆ, ਤੇ ਅਸੀਂ ਕਿੱਦਾਂ ਉੱਥੇ ਆਪਣੀ ਹੈਲਥ ਨੂੰ ਬਚਾ ਸਕਾਂਗੇ? ਐਜੂਕੇਸ਼ਨ ਸਾਡੇ ਕੋਲ ਆਏ ਦਿਨ ਖੋਹੀ ਜਾ ਰਹੀ ਆ। ਜਿੱਥੇ ਭਾਰਤੀ ਸੰਵਿਧਾਨ ਪੜ੍ਹਾਉਣਾ ਚਾਹੀਦਾ ਸਕੂਲਾਂ ਦੇ ਵਿੱਚ, ਉਹ ਸਾਰੇ ਸਕੂਲੇ ਬੰਦ ਕੀਤੇ ਜਾ ਰਹੇ ਆ। ਤਾਂ ਅਸੀਂ ਕਿੱਦਾਂ ਆਪਣੇ ਬੱਚਿਆਂ ਨੂੰ ਜਿਹੜਾ ਆਪਣੇ ਹੱਕਾਂ ਦੇ ਅਧਿਕਾਰ ਜਾਗਰਤ ਕਰ ਸਕਾਂਗੇ? ਇਸ ਕਰਕੇ ਮੈਂ ਜਿਹੜਾ ਆ ਜਿਹੜੀ ਇਹ ਪੰਜਾਬ ਗੌਰਮੈਂਟ ਆ ਨਿਕੰਮੀ ਆ। ਔਰ ਪਹਿਲਾਂ ਵੀ ਮੈਂ ਕਿਹਾ ਸੀਗਾ ਸ਼ਾਇਦ ਕਿ ਜਿਹੜਾ ਇਨਸਾਨ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠਾ ਆ, ਤੇ ਉਹ ਨਸ਼ੇ ਕਿੱਦਾਂ ਅਸੀਂ ਮੁਕਤ ਕਰ ਸਕਾਂਗੇ ਕਿ ਜਿਹਦੀਆਂ ਸਵੇਰ ਨੂੰ ਦੋ ਪੈਗ ਲਾਏ ਤੋਂ ਬਿਨਾਂ ਅੱਖਾਂ ਨਹੀਂ ਖੁੱਲਦੀਆਂ? ਭਗਵੰਤ ਮਾਨ ਜੀ ਜਿਹਨੂੰ ਝੰਡਾ ਅਮਲੀ ਵੀ ਕਹਿੰਦੇ, ਮੈਂ ਤਾਂ ਮੇਰਾ ਕਿਹੜਾ ਰਿਸ਼ਤੇਦਾਰ ਆ? ਮੈਂ ਤਾਂ ਸਿੱਧਾ ਕਹੂੰਗਾ, ਜਿਹੜੇ ਪੰਜਾਬ ਦੀ ਹਿੱਤ ਦੀ ਗੱਲ ਕਰੂਗਾ, ਜਿਹੜੇ ਸਾਡੇ ਹੱਕ ਦੀ ਗੱਲ ਕਰੂਗਾ, ਉਹ ਸਾਡਾ, ਮੈਂ ਉਹਦੀ ਰਿਸਪੈਕਟ ਵੀ ਕਰੂੰਗਾ, ਉਹਦੀ ਮੈਂ ਪੂਜਾ ਵੀ ਕਰੂੰਗਾ। ਜਿਸ ਤਰ੍ਹਾਂ ਅਸੀਂ ਉਸ ਰਹਿਬਰ ਦੀ ਪੂਜਾ ਕਰਦੇ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਅੱਜ ਉਹਦੀ ਬਦੌਲਤ ਇੱਥੇ ਬੈਠ ਕੇ ਅਸੀਂ ਬੋਲ ਰਹੇ ਹਾਂ ਕਿ Begampura Tiger Force ਜਿਹੜੀ ਆ ਕੋਈ ਆਮ ਜਥੇਬੰਦੀ ਨਹੀਂ ਹੋ, ਔਰ ਜਿਹਨੂੰ ਸਰਕਾਰ ਔਰ ਏਜੰਸੀਆਂ ਇਗਨੋਰ ਕਰਦੀਆਂ ਆ, ਇਹ ਫੋਰਸ ਕੋਈ ਮਾੜੀ ਮੋਟੀ ਫੋਰਸ ਨਹੀਂ। ਇਹ ਸ਼ੁਰੂ ਤੋਂ ਪਹਿਲਾਂ ਫੋਰਸ Begampura Tiger Force ਸੀ, ਉਸ ਤੋਂ ਬਾਅਦ ਹੀ ਫੋਰਸਾਂ ਨਿਕਲੀਆਂ। ਖੁਰਾਲਗੜ੍ਹ ਸਾਹਿਬ ਦੇ ਡਾਂਸੀ ਹਾਲ ਦੇ ਵਿੱਚ ਜਿਹੜਾ ਝੰਡਾ ਲਗਾਇਆ, ਦੋ ਝੰਡੇ ਲੱਗੇ ਆ ਨਾ, ਉਹ Begampura Tiger Force ਨੇ ਹਾਲਾ ਝੰਡਾ ਲਗਾਇਆ। ਨਹੀਂ ਤਾਂ ਅੱਜ ਤੱਕ
ਬੋਲੇ ਸੋ ਨਿਹਾਲ।
ਕਿਸੇ ਹੋਰ ਜਥੇਬੰਦੀ ਦੇ ਕੋਲ ਝੰਡੇ ਨਹੀਂ ਲੱਗੇ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਕਹਿੰਦੇ ਆ ਕਿ Begampura Tiger Force ਨੂੰ ਇਗਨੋਰ ਨਾ ਕਰੋ। ਜਦੋਂ ਅਸੀਂ ਆਪਣੀ ਆਈ ਤੇ ਆ ਗਏ ਨਾ, ਸਾਡੀ ਇੱਟ ਨਾਲ ਇੱਟ ਖੜਕਾ ਦਾਂਗੇ। ਤੇ ਤੁਸੀਂ ਸੋਚਣਾ ਫਿਰ ਕਿ ਪੰਜਾਬ ਸਰਕਾਰ ਨੇ ਵੀ ਸੋਚਣਾ ਔਰ ਸਾਡੀਆਂ ਜਿਹੜੀਆਂ ਸੀਕਰੇਟ ਏਜੰਸੀਆਂ ਉਹਨਾਂ ਨੇ ਵੀ ਸੋਚਣਾ ਕਿ ਅਸੀਂ ਕੀ ਕਰ ਬੈਠੇ ਆ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ।